ਦਲਜੀਤ ਸਿੰਘ ਜੀ, ਬੀਤੇ ਦਿਨ ਅੰਮ੍ਰਿਤਸਰ ਵਿਖੇ ਅਮਰੀਕਾ ਦਾ ਕਹਿ ਲਓ ਕਿ ਫੌਜੀ ਜਹਾਜ਼ ਉਤਰਦਾ ਹੈ, ਜਿਸ ਵਿੱਚ ਭਾਰਤੀ ਜੋ ਪ੍ਰਵਾਸੀ ਸੀ 104, ਉਹਨਾਂ ਨੂੰ ਲੈ ਕੇ ਆਇਆ ਜਾਂਦਾ ਹੈ ਤੇ ਉਹਨਾਂ ਨੂੰ ਵੀ ਬੰਦੀ ਬਣਾ ਕੇ, ਉਹਨਾਂ ਨੂੰ ਵੀ ਕਹਿ ਲਓ ਕਿ ਹੱਥਕੜੀਆਂ ਲਾ ਕੇ, ਬੰਨ੍ਹ ਕੇ ਫੇਰ ਉਰੇ ਭਾਰਤ ਲਿਆ ਜਾਂਦਾ ਹੈ। ਪਰ ਇਹ ਸਾਰਾ ਕੁਝ ਭਾਰਤ ਵਿੱਚ ਤਾਂ ਹੋ ਗਿਆ, ਭਾਰਤ ਨੇ ਬਰਦਾਸ਼ਤ ਕਰ ਲਿਆ, ਭਾਰਤ ਸਰਕਾਰ ਵੱਲੋਂ ਇਸ ਤੇ ਕੋਈ ਰਿਐਕਸ਼ਨ ਵੀ ਨਹੀਂ ਆਇਆ। ਦੂਜੇ ਪਾਸੇ ਕਈ ਹੋਰ ਦੇਸ਼ ਸੀ, ਕੋਲੰਬੀਆ ਵਰਗੇ ਦੇਸ਼ ਸੀਗੇ, ਉਹਨਾਂ ਨੇ ਅਜਿਹਾ ਨਹੀਂ ਹੋਣ ਦਿੱਤਾ। ਉਹਨਾਂ ਨੇ ਜਦੋਂ ਅਮਰੀਕਾ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਅਸੀਂ ਜੋ ਪ੍ਰਵਾਸੀ ਨੇ ਅਸੀਂ ਛੱਡ ਕੇ ਆਵਾਂਗੇ, ਤਾਂ ਉਹਨਾਂ ਨੇ ਕਹਿ ਦਿੱਤਾ ਕਿ ਜੋ ਪ੍ਰਵਾਸੀ ਨੇ ਉਹ ਸਾਡੇ ਪ੍ਰਦੇਸ਼ ਦੇ ਨਾਗਰਿਕ ਨੇ, ਉਹ ਕੋਈ ਕ੍ਰਿਮੀਨਲ ਨਹੀਂ ਹੈਗੇ, ਅਸੀਂ ਜਹਾਜ਼ ਭੇਜਾਂਗੇ, ਉਸ ਵਿੱਚ ਉਹ ਪੂਰੇ ਸਨਮਾਨ ਨਾਲ, ਪੂਰੀ ਰਿਸਪੈਕਟ ਨਾਲ ਸਾਡੇ ਦੇਸ਼ ਵਾਪਸ ਆਉਣਗੇ। ਕਿਵੇਂ ਦੇਖਦੇ ਹੋ ਉਸ ਦੇਸ਼ ਦਾ ਇਹ ਸਟੈਂਡ? ਦੂਜੇ ਪਾਸੇ ਮੋਦੀ ਸਾਹਿਬ ਕਾਫੀ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਫਰੈਂਡ ਨੇ ਡੋਨਾਲਡ ਟਰੰਪ, ਤੇ ਉਹਨਾਂ ਦੇ ਦੇਸ਼ ਦੇ ਨਾਗਰਿਕਾਂ ਨੂੰ ਕਹਿ ਲਓ ਕਿ ਐਵੇਂ ਬੰਦੀ ਬਣਾ ਕੇ, ਬੰਨ੍ਹ ਕੇ ਫੌਜੀ ਜਹਾਜ਼ ਵਿੱਚ ਜੋ ਅੰਮ੍ਰਿਤਸਰ ਉਤਾਰਿਆ ਗਿਆ ਅਮਰੀਕਾ ਦਾ, ਇਸ ਨੂੰ ਲੱਗਦਾ ਨਹੀਂ ਕਿ ਭਾਰਤ ਦੇ ਸਨਮਾਨ ਨੂੰ ਵੀ ਸੱਟ ਵੱਜੀ ਹੈ? ਕਿਵੇਂ ਦੇ ਸਾਰੀ ਘਟਨਾ ਨੂੰ ਤੁਸੀਂ ਇਸ ਨੂੰ?
ਦੇਖੋ, ਫਰੈਂਡਸ਼ਿਪ ਵਾਲਾ ਤੇ ਐਵੇਂ ਹੀ ਜੁਮਲਾ ਹੀ ਹੈ, ਜਿਵੇਂ ਇਹ ਕਿਹਾ ਜਾਂਦਾ ਨਾ ਵੀ ਨਰਿੰਦਰ ਮੋਦੀ ਜੀ ਜਿਹੜੇ ਨੇ ਉਹ ਜੁਮਲੇ ਜ਼ਿਆਦਾ ਛੱਡਦੇ ਨੇ ਜਦੋਂ ਦੇ ਪ੍ਰਧਾਨ ਮੰਤਰੀ ਬਣੇ ਆ। ਸੋ ਆਹ ਫਰੈਂਡਸ਼ਿਪ ਵਾਲਾ ਵੀ ਜੁਮਲਾ ਹੀ ਲਓ, ਇਹ ਗੋਦੀ ਮੀਡੀਆ ਦਾ ਜੁਮਲਾ ਹੈਗਾ ਵੀ ਇਹ ਬੜੇ ਪੱਕੇ ਦੋਸਤ ਨੇ। ਦੋਸਤੀ ਤਾਂ ਤੁਹਾਨੂੰ ਉਦੋਂ ਪਤਾ ਲੱਗ ਗਈ ਹੋਣੀ ਹੈ ਕਿ ਜਦੋਂ ਟਰੰਪ ਹੋਰਾਂ ਨੇ ਆਪਣਾ ਜਿਹੜਾ ਸਹੁੰ ਚੁੱਕ ਸਮਾਗਮ ਸੀ ਉਹਦੇ ਵਿੱਚ ਸੱਦਾ ਹੀ ਨਹੀਂ ਭੇਜਿਆ। ਸੋ ਹੁਣ ਰਹੀ ਗੱਲ ਜਿਹੜੀ ਹੈ ਇੱਕ ਜ਼ਲਾਲਤ ਦੇ ਨਾਲ ਜਿਹੜੇ ਭਾਰਤੀ ਨਾਗਰਿਕ ਕਹਿ ਲਈਏ, ਪੰਜਾਬ ਦੇ ਵੀ ਵਸਿੰਦੇ ਸੀ, ਉਹਦੇ ਵਿੱਚ ਹਰਿਆਣੇ, ਗੁਜਰਾਤ ਦੇ ਸੀ, ਸੋ ਉਹਨਾਂ ਨੂੰ ਕਿੱਡੀ ਜ਼ਲਾਲਤ ਦੇ ਨਾਲ ਇੱਕ ਫੌਜੀ ਜਹਾਜ਼ ਦੇ ਵਿੱਚ ਬੰਨ੍ਹ ਕੇ ਲਿਆਂਦਾ ਗਿਆ। ਮੈਂ ਇਹ ਕਹਾਂਗਾ ਕਿ ਨੂੜ ਕੇ ਛੱਡ ਕੇ ਗਏ ਨੇ ਅਗਲੇ। ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਇੱਕ ਮਿਲਟਰੀ ਦਾ ਜਹਾਜ਼ ਜਿਹੜਾ ਉਹ ਕਿਸੇ ਦੂਸਰੇ ਦੇਸ਼ ਦੇ ਵਿੱਚ ਗਿਆ ਹੋਵੇ, ਉਹਨੂੰ ਲੈਂਡ ਕਰਨ ਦਿੱਤਾ ਹੋਵੇ। ਹੁਣ ਇਹਦੀ ਉਦਾਹਰਨ ਨਾਲੋਂ ਨਾਲ ਆਪਾਂ ਕੋਲੰਬੀਆ ਦੀ ਗੱਲ ਪਿਛਲੀਆਂ ਵੀਡੀਓ ਦੇ ਵਿੱਚ ਵੀ ਕੀਤੀ ਹੈ ਕਿ ਜਦੋਂ ਡੋਨਲਡ ਟਰੰਪ ਨੇ ਜਾਂ ਕਹੀਏ ਅਮਰੀਕਾ ਨੇ ਕਿਹਾ ਕਿ ਅਸੀਂ ਕੋਲੰਬੀਆ ਵੀ ਇਸੇ ਤਰੀਕੇ ਦੇ ਨਾਲ ਬੰਦੇ ਛੱਡ ਕੇ ਆਵਾਂਗੇ ਮਿਲਟਰੀ ਜਹਾਜ਼ ਦੇ ਵਿੱਚ, ਤਾਂ ਕੋਲੰਬੀਆ ਨੇ ਸਭ ਤੋਂ ਪਹਿਲਾਂ ਜਿਹੜਾ ਸਖਤ ਸਟੈਂਡ ਲਿਆ ਸੀ, ਉਹ ਨਹੀਂ ਡਰਿਆ ਕਿ ਅਮਰੀਕਾ ਹੈ, ਦੁਨੀਆ ਦਾ ਸਰਪੰਚ ਹੈ, ਉਹ ਕਹਿੰਦੇ ਅਸੀਂ ਨਹੀਂ ਲੈਣੇ ਬੰਦੇ। ਫਿਰ ਜਦੋਂ ਅਮਰੀਕਾ ਨੇ, ਟਰੰਪ ਨੇ ਜਦੋਂ ਦਬਕਾ ਮਾਰਿਆ ਕਿ ਸੈਂਕਸ਼ਨਸ ਲਾਵਾਂਗੇ, ਫਿਰ ਉਹ ਇਸ ਗੱਲ ਤੇ ਤਾਂ ਮੰਨ ਗਏ ਕਿ ਬੰਦੇ ਜਿਹੜੇ ਨੇ ਉਹ ਤੁਸੀਂ ਭੇਜ ਦਿਓ, ਪਰ ਉਹਨਾਂ ਨੇ ਕਿਹਾ ਵੀ ਆਪਣਾ ਜਹਾਜ਼ ਜਿਹੜਾ ਤੁਹਾਡਾ ਨਹੀਂ ਅਸੀਂ ਉਤਰਨ ਦਿਆਂਗੇ। ਉਹਨੂੰ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ ਫੌਜੀ ਜਹਾਜ਼ ਨੂੰ। ਉਹ ਕਹਿੰਦੇ ਕਿ ਸਾਡੀ ਏਅਰਲਾਈਨ ਜਾਏਗੀ, ਖੁਦ ਬੰਦੇ ਲੈ ਕੇ ਆਏਗੀ। ਤੇ ਜਦੋਂ ਉਹ ਬੰਦੇ ਲੈ ਕੇ ਕੋਲੰਬੀਆ ਉਤਰਦੇ ਨੇ, ਉੱਥੇ ਏਅਰਪੋਰਟ ਦੇ ਉੱਤੇ ਫਲਾਈਟ ਲੱਗਦੀ ਹੈ, ਤਾਂ ਕੋਲੰਬੀਆ ਸਰਕਾਰ ਦੇ ਵੱਡੇ ਅਫੀਸ਼ੀਅਲ ਜਹਾਜ਼ ਦੇ ਵਿੱਚ ਚੜ੍ਹਦੇ ਨੇ, ਉਹਨਾਂ ਦਾ ਸਵਾਗਤ ਕਰਦੇ ਨੇ, ਉਹਨਾਂ ਨੂੰ ਜਿਹੜਾ ਹੈ ਇੱਕ ਐਪਰੀਸ਼ੀਏਸ਼ਨ ਵੀ ਦਿੰਦੇ ਨੇ ਕਿ ਭਾਈ ਕੋਈ ਚੱਕਰ ਨਹੀਂ, ਤੁਸੀਂ ਆਪਣੇ ਦੇਸ਼ ਦੇ ਵਿੱਚ ਆਏ ਹੋ, ਤੁਹਾਡਾ ਇੱਥੇ ਪੂਰਾ ਸਨਮਾਨ ਹੋਏਗਾ। ਉਸ ਤੋਂ ਬਾਅਦ ਅਗਲੀ ਗੱਲ ਸੁਣੋ, ਉਹਨਾਂ ਨੇ ਨਾਲ ਹੀ ਐਲਾਨ ਕਰ ਦਿੱਤਾ ਵੀ ਇਹਨਾਂ ਦੇ ਲਈ ਘੱਟ ਵਿਆਜ ਦੇ ਉੱਤੇ ਲੋਨ ਮੁਹੱਈਆ ਕਰਵਾਏ ਜਾਣਗੇ ਆਉਂਦੇ ਦਿਨਾਂ ਦੇ ਵਿੱਚ, ਤਾਂ ਕਿ ਇਹ ਇੱਥੇ ਸੈਟਲ ਹੋ ਸਕਣ। ਸੋ ਹੁਣ ਦੂਸਰੇ ਪਾਸੇ ਜਦੋਂ ਗੱਲ ਕਰਦੇ ਹਾਂ, ਜਦੋਂ ਉਹਨਾਂ ਨੇ ਭਾਰਤ ਸਰਕਾਰ ਦੇ ਨਾਲ ਗੱਲ ਕੀਤੀ ਹੋਏਗੀ ਕਿ ਤੁਹਾਡੇ ਬੰਦੇ ਅਸੀਂ ਛੱਡਣੇ ਨੇ, ਤੇ ਇੱਥੇ ਗੱਲ ਆਪਾਂ ਕਰਦੇ ਹਾਂ ਏਅਰਲਾਈਨਸ ਦੀ, ਉੱਥੇ ਟਾਟਾ ਵਾਲੇ ਵੀ ਹੈਗੇ ਨੇ, ਦੂਜੇ ਵੀ ਹੈਗੇ ਆ, ਬਹੁਤ ਸਾਰੀਆਂ ਏਅਰਲਾਈਨਾਂ ਜਿਹੜੀਆਂ ਭਾਰਤ ਦੀਆਂ ਆਪਣੀਆਂ, ਕੀ ਆਪਣੇ ਜਿਹੜੇ ਜਹਾਜ਼ ਨੇ ਉਹ ਨਹੀਂ ਸੀ ਭੇਜੇ ਜਾ ਸਕਦੇ ਜਿਹੜੇ ਪੈਸੇਂਜਰ ਜਹਾਜ਼ ਹੁੰਦੇ ਆ? ਕੀ ਰੋਜ਼ ਅਮਰੀਕਾ ਤੋਂ ਫਲਾਈਟਾਂ ਭਾਰਤ ਨੂੰ ਨਹੀਂ ਸੀ ਚੱਲਦੀਆਂ?
ਮਤਲਬ ਇਹ ਬੜੇ ਵੱਡੇ ਸਵਾਲ ਨੇ, ਕਿਉਂ ਆਖਰ ਉਹਨਾਂ ਨੂੰ ਇਹ ਇਜਾਜ਼ਤ ਦਿੱਤੀ ਗਈ ਕਿ ਤੁਸੀਂ ਫੌਜੀ ਜਹਾਜ਼ ਦੇ ਉੱਤੇ ਹੀ ਆਓ, ਸਿੱਧਾ ਸਾਡੀ ਦੇਸ਼ ਦੇ ਕਿਸੇ ਏਅਰਪੋਰਟ ਤੇ ਉਤਰੋ, ਹੱਥਕੜੀਆਂ ਨਾਲ ਬੰਨੇ ਹੋਏ ਲੋਕ ਜ਼ਲੀਲ ਕਰਕੇ ਉਹਨਾਂ ਨੂੰ ਤੁਸੀਂ ਇੱਥੇ ਛੱਡ ਕੇ ਜਾਓ। ਸੋ ਵਾਕਿਆ ਤੁਹਾਡੀ ਗੱਲ ਇਹਦੇ ਵਿੱਚ 16 ਆਨੇ ਖਰੀ ਹੈ ਕਿ ਇਹਦੇ ਵਿੱਚ ਜਿਹੜੀ ਭਾਰਤ ਸਰਕਾਰ ਫੇਲ ਹੋਈ ਹੈ, ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ। ਅਮਰੀਕਾ ਦੇ ਅੱਗੇ ਹੁਣ ਦੇਖੋ ਦੋ ਧਿਰਾਂ ਨੇ, ਮੈਂ ਤੁਹਾਨੂੰ ਦੱਸਣ ਲੱਗਿਆ, ਦੁਬਾਰਾ ਰਿਮਾਈਂਡ ਕਰਵਾ ਦਈਏ ਆਪਾਂ, ਇੱਕ ਰੂਸ ਹੋ ਗਿਆ ਤੇ ਇੱਕ ਅਮਰੀਕਾ ਹੋ ਗਿਆ। ਇਹ ਦੋ ਧਿਰਾਂ ਨੇ ਜਿਹਦੇ ਅੱਗੇ ਹੁਣ ਭਾਰਤ ਸਮੇਂ-ਸਮੇਂ ਦੇ ਉੱਤੇ ਝੁਕਦਾ ਹੋਇਆ ਨਜ਼ਰ ਆ ਰਿਹਾ। ਜਦੋਂ ਪੁਤੀਨ ਦੀ ਗੱਲ ਹੁੰਦੀ ਹੈ ਤਾਂ ਉਹਦੇ ਸਾਹਮਣੇ ਝੁਕਣਾ ਪੈ ਰਿਹਾ, ਜਦੋਂ ਗੱਲ ਅਮਰੀਕਾ ਦੀ ਹੁੰਦੀ ਹੈ ਉਹਦੇ ਲਈ ਜੋ ਉੱਥੇ ਟਰਾਂਸਨੈਸ਼ਨਲ ਜਿਹੜਾ ਰਿਪਰੈਸ਼ਨ ਚੱਲਿਆ ਉਹਦੇ ਕਰਕੇ ਅਮਰੀਕਾ ਦੀਆਂ ਵੀ ਇਸ ਵੇਲੇ ਅੱਖਾਂ ਦੇ ਵਿੱਚ ਰੜਕ ਰਿਹਾ ਭਾਰਤ। ਸੋ ਮੈਨੂੰ ਲੱਗਦਾ ਵੀ ਆਪਣੇ ਆਪ ਨੂੰ ਨਾਮੋਸ਼ੀ ਦੇ ਵਿੱਚ ਫੀਲ ਕਰਦੇ ਹੋਏ ਨਰਿੰਦਰ ਮੋਦੀ ਤੇ ਉਹਨਾਂ ਦੇ ਸੰਗੀ ਸਾਥੀ ਜਿਹੜੇ ਨੇ ਉਹ ਕੋਈ ਵੀ ਹਾਂ ਜਾਂ ਨਾ ਕਰ ਹੀ ਨਹੀਂ ਪਾ ਰਹੇ। ਤੁਸੀਂ ਦੇਖੋ, ਸਹੁੰ ਚੁੱਕ ਸਮਾਗਮ ਤੇ ਸੱਦਿਆ ਨਹੀਂ, ਪਰ ਹੁਣ ਅਗਲੇ ਮਹੀਨੇ, ਮਾਫ ਕਰਨਾ, ਇਸੇ ਮਹੀਨੇ ਅਗਲੇ ਹਫਤੇ ਉਹਨਾਂ ਨੂੰ ਸੱਦ ਲਿਆ ਕਿ ਆਓ ਗੱਲਬਾਤ ਕਰਨੀ ਹੈ। ਮਤਲਬ ਸਹੁੰ ਚੁੱਕ ਸਮਾਗਮ ਦੇ ਉੱਤੇ ਜੇ ਸੱਦਦੇ ਤਾਂ ਫਿਰ ਤਾਂ ਮੰਨਦੇ ਵੀ ਭਾਈ ਕੋਈ ਗੱਲਬਾਤ ਹੈ, ਤੇ ਜੇ ਹੁਣ ਬਾਅਦ ਵਿੱਚ ਸੱਦਿਆ ਤਾਂ ਇਹ ਮਤਲਬ ਸੀਰੀਅਸ ਜਿਹੜੇ ਕੋਈ ਉੱਥੇ ਨਿਕਲਣਗੇ ਸਿੱਟੇ, ਜਿਹੜੀ ਗੱਲਬਾਤ ਜਿਹੜੀ ਹੈ ਕਰਨ ਦੇ ਲਈ ਡੋਨਲਡ ਟਰੰਪ ਹੋਰਾਂ ਨੇ ਉਹਨਾਂ ਨੂੰ ਸੱਦਿਆ। ਹਾਂ, ਜ਼ਾਹਰ ਜਿਹੀ ਗੱਲ ਹੈ, ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਹੈ ਉਹਦੇ ਉੱਤੇ ਗੱਲ ਪੱਕਾ ਹੋਏਗੀ ਇਹਦੇ ਵਿੱਚ। ਫਿਰ ਬਾਕੀ ਜਿਹੜੀ ਹੈ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਉੱਤੇ ਗੱਲ ਹੋਏਗੀ। ਅਗਲੇ ਹਫਤੇ ਨਰਿੰਦਰ ਮੋਦੀ ਹੋਰੀ ਅਮਰੀਕਾ ਜਾ ਰਹੇ ਆ, ਇੱਕ ਹਫਤਾ ਪਹਿਲਾਂ ਫੌਜੀ ਜਹਾਜ਼ ਦੇ ਵਿੱਚ ਭਰ ਕੇ ਬੰਦੇ ਜਿਹੜੇ ਨੇ ਉਹ ਛੱਡੇ ਜਾ ਰਹੇ, ਕੀ ਸਾਈਨ ਦਿੱਤਾ ਜਾ ਰਿਹਾ, ਕੀ ਮੈਸੇਜ ਦਿੱਤਾ ਗਿਆ? ਸੋ ਹੁਣ 35 ਘੰਟਿਆਂ ਦੀ ਦੱਸੀ ਜਾਂਦੀ ਹੈ ਕਿ ਫਲਾਈਟ ਸੀ, ਹੁਣ 35 ਘੰਟੇ ਬੰਦੇ ਜਿਹੜੇ ਨੇ ਵਿੱਚ ਬਹਿਣ ਵਾਲੇ ਉਹਨਾਂ ਨੂੰ ਨੂੜ ਕੇ ਰੱਖਿਆ ਗਿਆ ਹੋਵੇਗਾ। ਹੁਣ ਤੁਸੀਂ ਇੱਕ ਗੱਲ ਕੀਤੀ ਸੀ ਇੱਥੇ ਭਈ ਕੋਲੰਬੀਆ ਵਾਲਿਆਂ ਨੇ ਕਿਹਾ ਕਿ ਇਹ ਪ੍ਰਵਾਸੀ ਨੇ, ਇਹ ਕ੍ਰਿਮੀਨਲ ਨਹੀਂ ਹੈਗੇ, ਇਹ ਗਏ ਹੋਏ ਸੀ ਗੈਰ ਕਾਨੂੰਨੀ ਤਰੀਕੇ ਨਾਲ, ਪਰ ਇਹ ਕ੍ਰਿਮੀਨਲ ਨਹੀਂ ਹੈਗੇ। ਚਲੋ ਇਹ ਆਪਣੀ ਸੋਚ ਹੋ ਸਕਦੀ, ਇਸ ਤਰ੍ਹਾਂ ਦਾ ਬਿਆਨ ਮੈਂ ਚਾਹੁੰਦਾ ਸੀ ਕਿ ਨਰਿੰਦਰ ਮੋਦੀ ਵੀ ਦਿੰਦੇ, ਪਰ ਉਹਨਾਂ ਨੇ ਨਹੀਂ ਦਿੱਤਾ। ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਵਾਕਿਆ ਉਹ ਤੁਹਾਡੇ ਲਈ ਠੀਕ ਹੈ, ਤੁਸੀਂ ਕਹੋ ਕਿ ਪ੍ਰਵਾਸੀ, ਪਰ ਅਮਰੀਕਾ ਲਈ ਉਹ ਕ੍ਰਿਮੀਨਲ ਹੀ ਹੋ ਜਾਂਦੇ ਨੇ। ਜਦੋਂ ਤੁਸੀਂ ਕਿਸੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਂਟਰੀ ਮਾਰਦੇ ਹੋ, ਐਂਟਰੀ ਕਰਦੇ ਹੋ, ਤਾਂ ਉਹਨਾਂ ਦੇ ਲਈ ਉਹ ਕ੍ਰਾਈਮ ਹੀ ਹੁੰਦਾ, ਮਤਲਬ ਜਿਸ ਦੇਸ਼ ਦੇ ਵਿੱਚ ਜਾਓ ਤੁਸੀਂ, ਠੀਕ ਹੈ। ਸੋ ਇਹਦੇ ਵਿੱਚ ਹੁਣ ਇਹ ਵੀ ਦੇਖ ਲਓ ਨਾ ਵੀ ਭਾਰਤ ਦੇ ਵਿੱਚ ਵੀ ਜੇਕਰ ਕੋਈ ਬਾਹਰੋਂ ਆਉਂਦਾ ਤਾਂ ਉਹਨੂੰ ਪਾਕਿਸਤਾਨ ਵਾਲੇ ਪਾਸਿਓਂ ਆ ਜਾਏ, ਕੋਈ ਹੋਰ ਆ ਜਾਏ, ਤੇ ਉਹਨੂੰ ਫੜ ਕੇ ਉਸੇ ਵੇਲੇ ਅੰਦਰ ਦੇ ਦਿੱਤਾ ਜਾਂਦਾ ਹੈ ਨਾ। ਤੇ ਕਈ ਮੁਲਕ ਤਾਂ ਐਸੇ ਨੇ ਜਿੱਥੇ ਸ਼ੂਟ ਆਊਟ ਦਾ ਆਰਡਰ ਹੈਗਾ ਵੀ ਜੇ ਬਾਰਡਰ ਦੇ ਉੱਤੇ ਹਿਲਜੁਲ ਹੁੰਦੀ ਹੈ ਤਾਂ ਉੱਥੇ ਬੰਦਾ ਮਾਰ ਦਿਓ ਜਿਹੜਾ ਕੋਈ ਟੱਪਦਾ ਹੋਇਆ ਨਜ਼ਰ ਆਉਂਦਾ। ਇਹ ਤਾਂ ਚਲੋ ਆਪਾਂ ਕਹੀਏ ਵੀ ਅਮਰੀਕਾ ਦੀ ਫਰਾਖ ਦਿਲੀ ਹੈ ਕਿ ਉਹ ਇਸ ਤਰ੍ਹਾਂ ਨਹੀਂ ਕੀਤਾ ਉਹਨਾਂ ਨੇ, ਤੇ ਹੁਣ ਤੱਕ ਉਹ ਬੰਦੇ ਲੈਂਦਾ ਆਇਆ, ਤੇ ਹੁਣ ਟਰੰਪ ਜਿਹੜਾ ਉਹ ਥੋੜੀ ਸਖਤਾਈ ਦੇ ਨਾਲ ਪੇਸ਼ ਆ ਰਿਹਾ, ਤੇ ਉਹਨੇ ਚੱਕ ਚੱਕ ਕੇ ਬੰਦੇ ਜਿਹੜੇ ਹਜੇ 20-20 ਦਿਨ ਪਹਿਲਾਂ ਹੀ ਉੱਥੇ ਪਹੁੰਚੇ ਸੀ, ਕੈਂਪਾਂ ਦੇ ਵਿੱਚ ਪਹੁੰਚੇ, ਉਹਨਾਂ ਨੂੰ ਚੱਕ ਚੱਕ ਕੇ ਤੇ ਉਹ ਵਾਪਸ ਭੇਜਣ ਲੱਗ ਪਏ ਆ। ਸੋ ਉਹਨਾਂ ਦੇ ਲਈ ਇਹ ਕ੍ਰਿਮੀਨਲ ਹੀ ਹੋ ਜਾਂਦੇ ਨੇ ਜਦੋਂ ਤੁਸੀਂ ਕਿਸੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਂਟਰ ਕਰਦੇ ਹੈਗੇ ਹੋ। ਸੋ ਇਹ ਵੀ ਆਪਾਂ ਮੈਂ ਕਿਹਾ ਗੱਲ ਆਪਾਂ ਸਪਸ਼ਟ ਕਰ ਦਈਏ ਵੀ ਕਿਸ ਗੱਲ ਦੇ ਉੱਤੇ ਕਿਹਾ ਜਾ ਰਿਹਾ। ਪਰ ਇਹ ਜਿਹੜੇ ਤੁਹਾਡੇ ਨਾਗਰਿਕ ਹੋਣ, ਮਤਲਬ ਮੰਨ ਲਓ ਵੀ ਹੁਣ ਨਰਿੰਦਰ ਮੋਦੀ ਹੋਰੀ ਜੇ ਆਪਣੇ ਨਾਗਰਿਕਾਂ ਦੀ ਪਰਵਾਹ ਕਰਦੇ ਹੁੰਦੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ, ਉਹਨਾਂ ਦੇ ਲਈ ਵਿਸ਼ੇਸ਼ ਜਹਾਜ਼ ਭੇਜਦੇ ਕਿ ਭਾਈ ਤੁਸੀਂ ਆ ਜਾਓ।
ਉਹਦਾ ਕਾਰਨ ਆ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ ਕਿ ਬੜੀ ਵੱਡੀ ਜਿਹੜੀ ਆਪਾਂ ਇਕਨੋਮੀ ਜਿਹੜੀ ਭਾਰਤ ਦੀ ਹੈ, ਉਹਦੇ ਵਿੱਚ ਵੱਡਾ ਹਿੱਸਾ ਬਾਹਰ ਵਸਣ ਵਾਲੇ ਲੋਕਾਂ ਦਾ। ਉਹ ਭਾਵੇਂ ਕਿਸੇ ਤਰੀਕੇ ਨਾਲ ਵੀ ਗਏ ਹੋਣ, ਉਹਨਾਂ ਨੇ ਕਦੇ ਸਰਕਾਰ ਕੋਲੋਂ ਪੈਸੇ ਤਾਂ ਨਹੀਂ ਮੰਗੇ। ਉਹ ਭਾਵੇਂ ਬਾਰਡਰ ਲੰਘ ਕੇ ਜਾਂਦੇ ਆ, ਜਿਸ ਤਰੀਕੇ ਦੇ ਨਾਲ ਮਰਜ਼ੀ ਜਾਂਦੇ ਆ, ਲੀਗਲ ਇਲੀਗਲ ਤਰੀਕੇ ਨਾਲ ਜਾਂਦੇ ਆ, ਉੱਥੋਂ ਜਾ ਕੇ ਬਹੁਤ ਸਾਰਾ ਪੈਸਾ ਜਿਹੜਾ ਉਹ ਜਿਹੜਾ ਭਾਰਤ ਭੇਜਿਆ ਜਾਂਦਾ। ਸੋ ਉਹਨਾਂ ਦੇ ਲਈ ਵੀ ਇੱਕ ਸਨਮਾਨ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਸੀ। ਹੁਣ ਇਹ ਪਹਿਲੀ ਫਲਾਈਟ ਹੈ, ਇਹਦੇ ਵਿੱਚ ਇਹ ਵੀ ਰੌਲਾ ਕੱਲ੍ਹ ਦਾ ਪਿਆ ਹੋਇਆ ਕਿ 206 ਨਹੀਂ 104 ਹੈ। ਸੋ ਗਿਣਤੀ ਜਿੰਨੀ ਮਰਜ਼ੀ ਹੋਵੇ, ਜਿਹੜੇ ਆ ਰਹੀਆਂ ਫਲਾਈਟਾਂ ਉਹਦੇ ਵਿੱਚ ਉਹ 200 ਵਾਲੀ ਜਿਹੜੀ ਗੇਮ ਹੈਗੀ ਆ, ਦੂਸਰਾ ਜਹਾਜ਼ ਹੈ, ਉਹ ਵੀ ਆਉਂਦੇ ਦਿਨਾਂ ਦੇ ਵਿੱਚ ਆ ਜਾਏਗਾ। ਪਰ ਇਹਦੇ ਉੱਤੇ ਹੁਣ ਮੋਦੀ ਸਾਹਿਬ ਦੇ ਉੱਤੇ ਜਿਹੜੀ ਉਹਨਾਂ ਦੀ ਹੈਗੀ ਹੈ ਕਿਰਕਰੀ ਬਹੁਤ ਹੋ ਰਹੀ ਹੈ, ਹਰ ਪਾਸੇ ਹੋ ਰਹੀ ਹੈ। ਹੁਣ ਜੈ ਸ਼ੰਕਰ ਹੋਰਾਂ ਦਾ ਇੱਕ ਲਿਪਾਪੋਤੀ ਕਰਨ ਦੇ ਲਈ ਬਿਆਨ ਆ ਗਿਆ, ਕਹਿੰਦੇ ਵੀ ਇਹ ਪਹਿਲੇ ਨਹੀਂ ਹੈਗੇ, 2010 ਤੋਂ, ਜੇ ਮੈਂ ਗਲਤ ਨਹੀਂ ਉਹਨਾਂ ਦਾ ਬਿਆਨ ਅੱਜ ਆ ਰਿਹਾ ਸੀ ਕਿ 2010 ਤੋਂ 16,000 ਭਾਰਤੀ ਜਿਹੜੇ ਨੇ ਭੇਜੇ ਗਏ ਨੇ। ਸੋ ਇਹਦੇ ਵਿੱਚ ਕਿਹੜਾ ਵੱਡਾਪਨ ਹੈਗਾ, ਆਪਾਂ ਇਹ ਵੀ ਸੋਚੀਏ। ਦੂਸਰੀ ਗੱਲ ਮੈਂ ਇਹਦੇ ਵਿੱਚ ਮੈਂਸ਼ਨ ਇੱਕ ਹੋਰ ਕਰਨੀ ਚਾਹੁੰਦਾ ਕਿ ਆਖਰ ਕਾਰਨ ਕੀ ਹੈ ਕਿ ਦੁਨੀਆ, ਗੁਜਰਾਤ ਤੇ ਪੰਜਾਬ ਇਹ ਸਭ ਤੋਂ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਦੇਸ਼ ਛੱਡ ਕੇ ਭੱਜਣ ਲਈ ਤਿਆਰ ਹੋਏ ਪਏ ਨੇ, ਪੰਜਾਬ ਵਾਲੇ ਵੀ ਤੇ ਗੁਜਰਾਤ ਵਾਲੇ ਵੀ। ਮੈਂ ਇੱਥੇ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਜਿਹੜਾ ਇੱਕ ਰੇਟ ਚੱਲਦੇ ਹੁੰਦੇ ਨਾ ਏਜੰਟੀ ਦੇ ਵਿੱਚ, ਸਮਗਲਿੰਗ ਹੀ ਹੁੰਦੀ ਵੈਸੇ ਤਾਂ, ਮਨੁੱਖੀ ਸਮਗਲਿੰਗ ਕਿਹਾ ਜਾਂਦਾ ਇਹਨੂੰ, ਤਸਕਰੀ ਕਿਹਾ ਜਾਂਦਾ। ਸੋ ਰੇਟ ਕੀ ਚੱਲ ਰਿਹਾ ਅਮਰੀਕਾ ਜਾਣ ਦਾ? ਪੰਜਾਬ ਦੇ ਵਿੱਚ ਚੱਲ ਰਿਹਾ 40 ਤੋਂ 50 ਲੱਖ ਤੇ ਗੁਜਰਾਤ ਦੇ ਵਿੱਚ 1 ਕਰੋੜ ਰੁਪਈਆ ਰੇਟ ਚੱਲ ਰਿਹਾ। 1 ਕਰੋੜ ਰੁਪਈਆ ਲਿਆ ਜਾਂਦਾ ਏਜੰਟਾਂ ਵੱਲੋਂ ਬੰਦਾ ਅਮਰੀਕਾ ਪਹੁੰਚਾਉਣ ਦਾ। ਸੋ ਆਖਰ ਕੀ ਲੋੜ ਪੈ ਗਈ? ਗੁਜਰਾਤ ਨਰਿੰਦਰ ਮੋਦੀ ਹੋਰਾਂ ਦੀ ਆਪਣੀ ਸਟੇਟ, ਉੱਥੋਂ ਵੀ ਲੋਕ ਭੱਜਣ ਨੂੰ ਤਿਆਰ ਨੇ। ਹਰ ਸਾਲ ਮਿਲੀਅਨਰਸ ਜਿਹੜੇ ਹੈਗੇ ਨੇ, ਵੱਡੇ ਬਿਜ਼ਨਸਮੈਨ, ਰਿਚ ਬੰਦੇ ਆ, ਉਹ ਭਾਰਤ ਛੱਡ ਕੇ ਫਰਾਰ ਹੋ ਰਹੇ ਨੇ। ਤੇ ਫਿਰ ਨਰਿੰਦਰ ਮੋਦੀ ਹੋਰੀ ਕਹਿੰਦੇ ਜੀ ਸਾਡਾ ਜਿਹੜਾ ਅਖੰਡ ਭਾਰਤ ਹੈ ਇਹ ਬੜਾ ਪ੍ਰੋਗਰੈਸਿਵ ਹੈਗਾ, ਆਉਂਦੇ ਸਮੇਂ ਦੇ ਵਿੱਚ ਅਸੀਂ ਤਰੱਕੀਆਂ ਕਰਕੇ ਤੇ ਇਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲਿਜਾ ਰਹੇ ਹਾਂ, ਵਿਸ਼ਵ ਗੁਰੂ ਬਣਦਾ ਜਾ ਰਹੇ ਹਾਂ ਆਪਾਂ। ਸੋ ਇੱਕ ਵੱਡੀ ਪਾਵਰ ਹੈਗੀ ਅਸੀਂ। ਸੋ ਇਹ ਕਿਤੇ ਨਾ ਕਿਤੇ ਜਦੋਂ ਤੁਸੀਂ ਇੱਕ ਬਿਆਨ ਤੱਕ ਨਹੀਂ ਦੇ ਸਕਦੇ, ਥੋੜੀ ਬਹੁਤੀ ਤਾਂ ਨਾ ਨੁੱਕਰ ਕਰਦੇ ਵੀ ਤੁਹਾਡੇ ਵੱਲੋਂ ਪਤਾ ਲੱਗਦਾ ਕਿ ਕੋਈ ਬੈਠਾ ਹੈ, ਠੀਕ ਹੈ ਨਾ। ਜਿਸ ਕਹਿੰਦੇ ਕੁੜੀ ਦਾ ਪੇਕਾ ਘਰ ਮਜ਼ਬੂਤ ਹੋਵੇ ਨਾ, ਕੋਈ ਸਟਰੋਂਗ ਹੋਣ, ਉਹਨਾਂ ਦੇ ਧੜੱਲੇਦਾਰ ਬੰਦੇ ਹੋਣ, ਸਹੁਰੇ ਵੀ ਜਿਹੜੇ ਨੇ ਉਹ ਫਿਰ ਕੁੜੀ ਨੂੰ ਤੰਗ ਕਰਨ ਤੋਂ ਪਹਿਲਾਂ 100 ਵਾਰ ਸੋਚਦੇ ਆ। ਸੋ ਇਹਦਾ ਮਤਲਬ ਹੈ ਕਿ ਭਾਰਤੀਆਂ ਦੇ ਨਾਲ ਜਿਵੇਂ ਮਰਜ਼ੀ ਕੋਈ, ਪੰਜਾਬੀਆਂ ਦੇ ਨਾਲ ਜਿਹੜੇ ਜਿਹੜੀਆਂ ਸਟੇਟਾਂ ਹੈਗੀਆਂ, ਚਲੋ ਕੱਲੀ ਕੱਲੀ ਗੱਲ ਕਰਨ ਨਾਲੋਂ ਭਈ ਉਹ ਉਹਨਾਂ ਨਾਲ ਵਿਦੇਸ਼ਾਂ ਦੇ ਵਿੱਚ ਜੋ ਮਰਜ਼ੀ ਹੋਈ ਜਾਵੇ, ਤਾਂ ਤੁਸੀਂ ਇੱਕ ਬਿਆਨ ਵੀ ਜਿਹੜਾ ਹੈਗਾ ਉਹਦੇ ਉੱਤੇ ਨਹੀਂ ਦੇ ਕੇ ਰਾਜੀ। ਸੋ ਇਹ ਹਾਲਾਤ ਨੇ ਅੱਜ ਦੇ, ਜੋ ਕੱਲ ਜਿਹੜਾ ਜਹਾਜ਼ ਉਤਰਿਆ ਉਸ ਤੋਂ ਬਾਅਦ ਦੇਖੇ ਗਏ ਨੇ। ਜੀ।
ਹਾਂ ਦਲਜੀਤ ਸਿੰਘ, ਗੱਲ ਕਰੀਏ ਜੋ ਹੁਣ ਪੰਜਾਬ ਦੇ ਵਿੱਚ ਪਹੁੰਚੇ ਨੇ ਅਮਰੀਕਾ ਤੋਂ ਪੰਜਾਬੀ ਨਾ, ਉਹਨਾਂ ਦੇ ਪਰਿਵਾਰਾਂ ਨਾਲ ਜਦੋਂ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਪਰਿਵਾਰਾਂ ਦੇ ਜੋ ਬਿਆਨ ਸਾਹਮਣੇ ਆ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਹੁਣ ਸਰਕਾਰਾਂ ਸਾਡੀ ਬਾਂਹ ਫੜਨ, ਸਰਕਾਰਾਂ ਵੱਲੋਂ ਸਾਡੀ ਕੋਈ ਹੈਲਪ ਕੀਤੀ ਜਾਵੇ।
ਜੀ।
ਮਤਲਬ ਕਿ ਕਾਫੀ ਹੁਣ 50 ਲੱਖ, ਕੋਈ 60 ਲੱਖ ਲਾ ਕੇ, ਕੋਈ 40 ਲੱਖ ਲਾ ਕੇ ਗਿਆ ਹੈ ਨਾ। ਤੇ ਸਰਕਾਰਾਂ ਦੇ ਜਿਵੇਂ ਪੰਜਾਬ ਸਰਕਾਰ ਦੇ ਬਿਆਨ ਆ ਰਹੇ ਨੇ ਕਿ ਉਹਨਾਂ ਵੱਲੋਂ ਸਾਡੇ ਵੱਲੋਂ ਕੋਈ ਹੈਲਪ ਕੀਤੀ ਜਾਊਗੀ, ਹੈ ਨਾ।
ਹੂੰ
ਕੋਈ MLA ਬੋਲਦਾ ਪਿਆ, ਬੇਸ਼ੱਕ ਕੋਈ ਨਾ ਕੋਈ ਬੋਲਦਾ ਪਿਆ, ਪਰ ਚਲੋ ਕੇਂਦਰ ਨਹੀਂ ਵੀ ਬੋਲਦਾ ਪਿਆ।
ਹੂੰ ਹੂੰ ਹੂੰ।
ਤੁਹਾਨੂੰ ਲੱਗਦਾ ਕਿ ਹੁਣ ਉਹਨਾਂ ਦਾ ਕੋਈ ਹੱਲ ਸਰਕਾਰ ਨੂੰ ਵੀ ਕਰਨਾ ਚਾਹੀਦਾ, ਜਿਵੇਂ ਦੂਜੀ ਕੰਟਰੀ ਨੇ ਕਿਹਾ ਕਿ ਇਹਨਾਂ ਨੂੰ ਕਹਿ ਲਓ ਕਿ ਵਿਆਜ ਦੇ ਕੇ, ਇਹਨਾਂ ਨੂੰ ਪੈਸਾ ਦੇ ਕੇ ਇਹਨਾਂ ਦਾ ਵਪਾਰ ਖੁਲਾਏ ਜਾਣ, ਕੰਮ ਖੁਲਾਏ ਜਾਣਗੇ। ਤੁਹਾਨੂੰ ਲੱਗਦਾ ਕਿ ਅਜਿਹਾ ਕਿਹੜੀ ਪਹਿਲ ਹੈ ਜੋ ਸਰਕਾਰ ਨੂੰ ਕਰਨੀ ਚਾਹੀਦੀ ਹੈ ਇਹਨਾਂ ਵਾਸਤੇ?
ਦੇਖੋ, ਮੈਂ ਜੋ ਸਮਝਦਾ, ਜੋ ਮੇਰੀ ਨਿੱਜੀ ਰਾਏ ਹੈ ਹਨਾ, ਆਪਾਂ ਉਹਦੇ ਉੱਤੇ ਗੱਲ ਕਰ ਲੈਂਦੇ ਹਾਂ ਕਿ ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਨੂੰ ਕੋਈ ਹੈਲਪ ਜਿਹੜੀ ਹੈ ਕਰਨੀ ਚਾਹੀਦੀ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਸਾਡੇ ਲੋਕ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਜਿਹੜੇ ਤਾਂ ਜਾ ਕੇ ਸੈਟਲ ਹੋ ਜਾਂਦੇ ਆ, ਹੋ ਜਾਂਦੇ ਆ, ਹਨਾ। ਹੁਣ ਜਿਹੜੇ ਵਾਪਸ ਆ ਗਏ, ਆ ਗਏ। ਆਪਾਂ ਤੇ ਆਪਣੇ ਗਵਾਂਢੀ ਤੱਕ ਨੂੰ ਨਹੀਂ ਖਬਰ ਲਾਉਣ ਦਿੰਦੇ ਕਿ ਸਾਡਾ ਮੁੰਡਾ ਜਿਹੜਾ ਹੈਗਾ ਉਹ ਰਸਤੇ ਦੇ ਵਿੱਚ ਆ, ਉਹ ਅਮਰੀਕਾ ਜਾ ਰਿਹਾ। ਸੋ ਆਪਣੇ ਪੱਲਿਓਂ ਅਸੀਂ ਚੁੱਪ ਚਪੀਤੇ ਕਰਜ਼ਾ ਚੁੱਕ ਕੇ, ਕਿਸੇ ਨੂੰ ਦੱਸਿਆਂ ਬਗੈਰ, ਕਿਸੇ ਦੀ ਸਲਾਹ ਲਿਆਂ ਬਗੈਰ ਗਲਤ ਰੂਟਾਂ ਦੇ ਉੱਤੇ ਆਪਣੇ ਬੱਚੇ ਭੇਜ ਦਿੰਦੇ ਆ। ਇਹ ਗਲਤ ਰੂਟ ਨੇ। ਇਹੀ ਇੱਥੇ ਕਿਤੇ ਮੈਂ ਗੱਲ ਤਾਂ ਕਰ ਰਿਹਾ, ਬੇਸ਼ੱਕ ਅਸੀਂ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਹੀ ਬੈਠੇ ਹੋਏ ਹਾਂ ਤੇ ਅਸੀਂ ਵੀ ਜਦੋਂ ਆਏ ਸੀਗੇ ਉਹ ਹਾਲਾਤ ਉਸ ਤਰ੍ਹਾਂ ਦੇ ਸੀਗੇ ਜਿਹੜੇ ਅੱਜ ਹੈਗੇ ਆ, ਪਰ ਦੇਖ ਦੇਖ ਕੇ ਸਿੱਖਣਾ ਜਾਂ ਉਹਨਾਂ 20 ਸਾਲਾਂ ਦੇ ਵਿੱਚ ਦੇਖਣਾ ਵੀ ਕੀ ਕੀ ਚੇਂਜਸ ਲਿਆਉਣੀਆਂ ਚਾਹੀਦੀਆਂ ਸੀ। ਕਿਉਂ ਅਸੀਂ ਅੱਜ ਵੀ ਸੰਨ 2025 ਹੈ ਜਾਂ 24 ਹੈ, ਇਹਦੇ ਵਿੱਚ ਵੀ ਡੌਂਕੀਆਂ ਰਾਹੀਂ ਜਾ ਰਹੇ ਹਾਂ? ਗੁਜਰਾਤ ਦੇ ਵਿੱਚੋਂ ਲੋਕ ਡੌਂਕੀਆਂ ਰਾਹੀਂ ਜਾ ਰਹੇ ਆ। ਕੀ ਅਸੀਂ ਇੰਨੀ ਵੀ ਵਿੱਦਿਆ ਹਾਸਲ ਨਹੀਂ ਕਰ ਸਕੇ, ਅਸੀਂ ਇੰਨੇ ਵੀ ਆਪਣੇ ਪੈਰਾਂ ਦੇ ਉੱਤੇ ਨਹੀਂ ਆ ਸਕੇ ਕਿ ਅਸੀਂ ਡਾਇਰੈਕਟ ਵੀਜ਼ਾ ਲੈ ਕੇ ਕਿਸੇ ਕੰਟਰੀਆਂ 'ਚ ਜਾਈਏ, ਵਰਕ ਪਰਮਿਟ ਦੇ ਉੱਤੇ ਜਾਈਏ, ਕੋਈ ਸਪੈਸ਼ਲ ਜੌਬਾਂ ਕਰਨ ਜਾਈਏ? IT ਦੇ ਬਹੁਤ ਸਾਰੇ ਲੋਕ ਜਿਹੜੇ ਨੇ ਭਾਰਤ ਤੋਂ ਜਾ ਰਹੇ ਆ, ਹੋਰ ਵੀ ਹੈਗੇ ਆ। ਸੋ ਅੱਜ ਵੀ ਅਸੀਂ ਡੌਂਕੀਆਂ ਰਾਹੀਂ ਜਾ ਰਹੇ ਹਾਂ ਤੇ ਡੌਂਕੀਆਂ ਰਾਹੀਂ ਇੱਕ ਤਾਂ ਜਾਨ ਦਾ ਖਤਰਾ, ਉਤੋਂ ਤੁਹਾਡੇ ਪੈਸੇ ਦਾ ਖਤਰਾ ਹੈਗਾ। 40 40 50 50 ਲੱਖ ਰੁਪਈਆ ਤੁਸੀਂ ਕਰਜ਼ਾ ਚੁੱਕ ਕੇ ਇਧਰੋਂ ਉਧਰੋਂ ਲਾ ਲਿਆ। ਸੋ ਹੁਣ ਉਹਦਾ ਕੌਣ ਵਾਲੀ ਵਾਰਸ ਹੈ? ਹੁਣ ਤੁਸੀਂ ਨਾ ਤਾਂ ਸਰਕਾਰ ਨੂੰ ਪੁੱਛ ਕੇ ਲਾਇਆ, ਨਾ ਤੁਸੀਂ ਗਵਾਂਢੀਆਂ ਨੂੰ ਪੁੱਛਿਆ, ਨਾ ਰਿਸ਼ਤੇਦਾਰਾਂ ਨੂੰ ਪੁੱਛਿਆ, ਤੁਸੀਂ ਚੱਕ ਕੇ ਲਾ ਦਿੱਤਾ। ਉਹ ਪਤਾ ਨਹੀਂ ਤੁਹਾਡਾ ਮੁੰਡਾ, ਮਤਲਬ ਕਿ ਤੁਹਾਡਾ ਬੱਚਾ ਜਿਹੜਾ ਗਿਆ ਹੋਇਆ, ਉਹਨੇ ਵਾਪਸ ਪਰਤਣਾ ਨਹੀਂ ਪਰਤਣਾ, ਪਨਾਮਾ ਦੇ ਜੰਗਲਾਂ 'ਚ ਉਹਦੀ ਮੌਤ ਹੋ ਜਾਣੀ ਹੈ, ਜਾਂ ਜੇ ਪਹੁੰਚ ਗਿਆ ਤੇ ਚਲੋ ਜ਼ਿੰਦਗੀ ਵੀ ਬਣ ਜਾਣੀ ਹੈ। ਇਹ ਦੋਨੋਂ ਪਾਸੇ ਗੱਲ ਹੁੰਦੀ ਹੈ। ਸੋ ਇਹਦੇ ਆਪ ਜ਼ਿੰਮੇਵਾਰ, ਆਪ ਜ਼ਿੰਮੇਵਾਰੀ ਲੈਣੀ ਪੈਣੀ ਹੈ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਦਾ, ਕਿਉਂਕਿ ਇਹ ਕੋਈ ਸਰਕਾਰ ਦਾ ਕੰਮ ਤਾਂ ਕਰ ਨਹੀਂ ਸੀ ਗਏ, ਹਨਾ। ਸੋ ਇੱਥੇ ਮੇਰੇ ਇਹ ਹੈ, ਬਾਕੀ ਇਹ ਹੈ ਵੀ ਉਹਨਾਂ ਨੂੰ ਜੌਬਾਂ ਦਿੱਤੀਆਂ ਜਾਣ, ਹਰ ਇੱਕ ਬੰਦੇ ਨੂੰ ਜੌਬ ਆਫਰ ਹੋਵੇ, ਠੀਕ ਹੈ। ਜਿਹੜਾ ਪੰਜਾਬ ਦਾ ਵਸਿੰਦਾ, ਮੈਂ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਜੌਬ ਆਫਰ ਹੋਵੇ, ਉਹ ਇਹੋ ਜਿਹੇ ਪੰਗੇ ਨਾ ਹੀ ਲਵੇ। ਜਦੋਂ ਉੱਥੇ ਉਹਨਾਂ ਨੂੰ ਕੁਝ ਲੱਭਦਾ ਨਹੀਂ, ਫਿਰ ਉਹ ਬਾਹਰਲੇ ਦੇਸ਼ਾਂ ਨੂੰ ਭੱਜਦੇ ਨੇ, ਫਿਰ ਆਪਣੀ ਜਾਨ ਰਿਸਕ 'ਚ ਪਾਉਂਦੇ ਆ। ਸੋ ਕੰਮ ਹੋਵੇ, ਜੌਬਾਂ ਹੋਣ, ਉਸ ਤੋਂ ਬਾਅਦ ਬਿਜ਼ਨਸ ਹੋਣ। ਮੈਂ ਤਾਂ ਇਹ ਵੀ ਕਹੂੰਗਾ ਵੀ ਹੁਣ ਸਰਕਾਰ ਜੌਬਾਂ ਵੀ ਕਿੰਨਿਆਂ ਕੁ ਨੂੰ ਦਊਗੀ, ਆਪਣੇ ਬਿਜ਼ਨਸ ਹੋਣ। ਤੁਹਾਡਾ 40 ਲੱਖ ਰੁਪਈਆ ਇੱਕ ਘੱਟ ਛੋਟੀ ਰਕਮ ਨਹੀਂ ਹੈਗੀ। 40 ਲੱਖ ਰੁਪਈਆ ਲਾ ਕੇ ਤੁਸੀਂ ਇੱਕ ਵਧੀਆ ਬਿਜ਼ਨਸ ਖੋਲ ਸਕਦੇ ਹੋ। ਬੜੇ ਬੜੇ ਬਿਜ਼ਨਸ ਅੱਜ ਚੱਲ ਰਹੇ ਨੇ, ਉਹਦੇ ਨਾਲ ਤੁਹਾਡਾ ਪੰਜਾਬ ਜਿਹੜਾ ਹੈਗਾ ਉਹ ਤਰੱਕੀ ਕਰ ਸਕਦਾ, ਤੁਸੀਂ ਤਰੱਕੀ ਕਰ ਸਕਦੇ ਹੋ। ਤੁਸੀਂ ਅੱਜ ਜੌਬਾਂ ਲੱਭਦੇ ਫਿਰਦੇ ਹੋ, ਕੱਲ ਨੂੰ ਤੁਹਾਡਾ ਬਿਜ਼ਨਸ ਸੈੱਟ ਹੋ ਗਿਆ, ਤੁਸੀਂ ਪਤਾ ਨਹੀਂ ਕਿੰਨੇ ਬੰਦੇ ਜੌਬਾਂ ਦੇ ਉੱਤੇ ਰੱਖੋਗੇ। ਸੋ ਸੋਚ ਬਦਲਣ ਦੀ ਲੋੜ ਹੈ।
ਜੀ।
ਮੈਂ ਇਹੀ ਕਹਿਣਾ, ਸਟ੍ਰਿਕਟਲੀ ਇਹੀ ਕਹਿਣਾ ਕਿ ਡੌਂਕੀ ਵਾਲਾ ਸਿਸਟਮ ਬੰਦ ਕਰੋ, ਬਹੁਤ ਹੋ ਗਿਆ। ਅਸੀਂ ਮਾਲਟਾ ਕਾਂਡ ਤੋਂ ਲੈ ਕੇ ਅੱਜ ਤੱਕ ਦੇਖੀਏ ਤੇ ਅਸੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਪਣੇ ਮੁੰਡੇ ਮਰਵਾ ਚੁੱਕੇ ਹਾਂ। ਮਾਲਟਾ ਕਾਂਡ 1996 ਦੇ ਵਿੱਚ ਹੋਇਆ, ਉਹ ਤੋਂ ਪਹਿਲਾਂ ਪਤਾ ਨਹੀਂ ਹੋਰ ਕਿੰਨੇ ਮੌਤ ਦੇ ਮੂੰਹ ਦੇ ਵਿੱਚ ਗਏ ਹੋਣਗੇ। ਸੋ ਆਪਾਂ ਮਰਵਾਈ ਜਾਂਦੇ ਹਾਂ ਆਪਣੇ ਮੁੰਡੇ, ਕੋਈ ਨਸ਼ੇ 'ਚ ਮਰੀ ਜਾਂਦਾ, ਕੋਈ ਪਨਾਮਾ ਦੇ ਜੰਗਲਾਂ 'ਚ ਮਰੀ ਜਾਂਦਾ, ਕੋਈ ਹੋਰ ਕਿਤੇ ਡੌਂਕੀਆਂ 'ਚ ਮਰੀ ਜਾਂਦਾ। ਸੋ ਬਚੇ ਖੁਚੇ ਜਿਹੜੇ ਨੇ ਉਹ ਕਿਤੇ ਪੁਲਿਸ ਦੇ ਮੁਕਾਬਲੇ ਦੇ ਵਿੱਚ ਮਾਰੇ ਜਾ ਰਹੇ ਨੇ। ਸੋ ਮਤਲਬ ਮੇਰੇ ਕਹਿਣ ਦਾ ਵੀ ਆਪਾਂ ਕਿਤੋਂ ਤਾਂ ਆਪਣਾ ਬਚਾਅ ਕਰੀਏ, ਆਪਾਂ ਸਹੀ ਤਰੀਕੇ ਨਾਲ ਬਾਹਰ ਆਈਏ। ਪੰਜਾਬ ਦੇ ਨੌਜਵਾਨਾਂ ਨੂੰ ਇੱਕ ਅਪੀਲ ਹੈ ਕਿ ਭਾਈ ਪੜ੍ਹਾਈ ਲਿਖਾਈ ਵਾਲੇ ਪਾਸੇ ਹੋ ਜਾਓ।
ਥੋੜਾ ਜਿਹੜਾ ਆਪਣਾ ਸਿਸਟਮ ਹੈਗਾ ਉਹਨੂੰ ਸੁਧਾਰੀਏ, ਆਪਾਂ ਆਪਣੀ ਇੱਕ ਐਜੂਕੇਸ਼ਨ ਆਪਣਾ ਲੈਵਲ ਸੈੱਟ ਕਰੀਏ, ਕੁਝ ਇਸ ਤਰ੍ਹਾਂ ਦਾ ਕਰੀਏ ਕਿ ਜਿਹਦੇ ਨਾਲ ਤੁਹਾਨੂੰ ਕਿਤੇ ਵੀ ਦੁਨੀਆ ਦੇ ਵਿੱਚ ਜਾਣ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ। ਤੁਹਾਡਾ ਇੱਕ ਲੈਵਲ ਹੋਵੇ, ਤੁਹਾਡਾ ਐਜੂਕੇਸ਼ਨ ਦਾ ਇੱਕ ਪੱਧਰ ਹੋਵੇ ਕਿ ਤੁਹਾਨੂੰ ਤੁਹਾਡੇ ਸਰਟੀਫਿਕੇਟ ਹੀ ਪਏ ਦੱਸਣ ਕਿ ਭਾਈ ਵਾਕਈ ਆਪਾਂ ਜਾ ਸਕਦੇ ਹਾਂ। ਸੋ ਡੌਂਕੀਆਂ ਰਾਹੀਂ ਜਾਣਾ ਇਹ ਬੰਦ ਕੀਤਾ ਜਾਣਾ ਚਾਹੀਦਾ। ਸੋ ਹੁਣ ਵੈਸੇ ਤਾਂ ਚਲੋ ਸਾਡੀ ਜਿਹੜੀ ਹੈ ਹਮਦਰਦੀ ਹੈ ਉਹਨਾਂ ਪਰਿਵਾਰਾਂ ਦੇ ਨਾਲ, ਪਰ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਸਰਕਾਰੀ ਮਦਦ, ਉਹ ਵੈਸੇ ਵੀ ਨਹੀਂ ਆਉਣੀ, ਮੈਂ ਤੁਹਾਨੂੰ ਉਦਾਂ ਹੀ ਦੱਸ ਦਿੰਦਾ ਜੀ। ਬਾਕੀ ਤੁਸੀਂ ਪੁੱਛ ਲਓ ਕੁਝ ਪੁੱਛਣਾ ਤਾਂ।
ਹਾਂਜੀ ਦਰਅਸਲ ਤੁਸੀਂ ਵਧੀਆ ਅਖੀਰ ਵਿੱਚ ਗੱਲ ਕਹੀ ਹੈ ਕਿ ਪਹਿਲਾਂ ਤਾਂ ਸਾਰੇ ਲੁਕੋ ਕੇ ਜਾਂਦੇ ਨੇ, ਕਹਿ ਲਓ ਕਿ ਪਰਿਵਾਰਾਂ ਵਿੱਚ ਵੀ ਨਹੀਂ ਦੱਸਦੇ, ਚਾਚੇ ਤਾਏ ਇਕੱਠੇ ਰਹਿੰਦੇ ਹੋਣ, ਕਿ ਅਸੀਂ ਵਿਦੇਸ਼ਾਂ ਚੱਲੇ ਹਾਂ। ਤੇ ਤੁਹਾਡੀ ਗੱਲ ਸਹੀ ਹੈ ਕਿ ਜੋ ਤੁਸੀਂ ਹੁਣ ਪਹਿਲਾਂ ਹੁਣ ਜੋ ਮੀਡੀਆ ਵਿੱਚ ਆ ਰਹੇ ਹੋ, ਹੁਣ ਤੁਸੀਂ ਮਦਦ ਦੀ ਅਪੀਲ ਕਰਦੇ, ਮੰਗ ਕਰਦੇ ਪਏ ਹੋ, ਉਹੀ ਤੁਸੀਂ ਪਹਿਲਾਂ ਸਲਾਹਾਂ ਲੈ ਲਵੋ। ਕਈ ਬੜੇ ਐਕਸਪਰਟ ਤੁਹਾਡੇ ਵਰਗੇ ਬੜੇ ਐਕਸਪਰਟ ਹੁੰਦੇ ਨੇ ਜੋ ਓਪਨਲੀ ਇਹ ਸਾਰੀ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਦੱਸਦੇ ਨੇ ਕਿ ਕਿਹੜੇ ਦੇਸ਼ ਜਾਣਾ ਚਾਹੀਦਾ ਹੈ, ਕੀ ਨਹੀਂ ਜਾਣਾ ਚਾਹੀਦਾ। ਜੇ ਸਲਾਹ ਪਹਿਲਾਂ ਮੰਨੀ ਜਾਣ ਤਾਂ ਅਜਿਹੇ ਕਦੇ ਕਹਿ ਲਓ ਕਿ ਕਦੇ ਮੌਕਾ ਆ ਵੀ ਨਾ ਕਦੇ ਉਹਨਾਂ ਵਾਸਤੇ। ਥੋੜ੍ਹਾ ਤੁਹਾਨੂੰ ਸਾਨੂੰ ਜੁੜਨ ਦੀ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ, ਤੇ ਸਭ ਦਾ ਜਿਹੜੇ ਜਿਹੜੇ ਵੀ ਸਾਡਾ ਪ੍ਰੋਗਰਾਮ ਇਹ ਦੇਖ ਰਹੇ, ਸਭ ਦਾ ਬਹੁਤ ਧੰਨਵਾਦ ਜੀ।